ਬਹੁਤ ਦੁਖਦਾਈ ਬਹੁਤ ਮੰਦਪਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ तकरीबन ਮੈਨੂੰ 1.5 ਵਜੇ ਕਿ ਸਾਡੇ ਬਹੁਤ ਹੀ ਪਿਆਰੇ ਬਹੁਤ ਹੀ ਦਿਲਦਾਰ ਬਹੁਤ ਹੀ ਜ਼ਿੰਦਾਦਿਲ ਸਾਡੇ ਸਾਥੀ ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ ਉਹ ਚਲਾਣਾ ਕਰ ਗਏ ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ ਸਾਡਾ ਆਪਣਾ ਪਰਿਵਾਰ ਹੈ ਸੋ ਬਹੁਤ ਦੁੱਖ ਹੋਇਆ ਇਹ ਇਹ ਖਬਰ ਸੁਣ ਕੇ ਲੋਕੀਂ ਵੀ ਕੀ ਕਰਦੇ ਨੇ ਦੇਖੋ ਦੇਖੋ ਗੋਲੀ ਨਹੀਂ ਲੱਗੀ ਹੈ ਪੁਲਿਸ ਦਾ ਇਹ ਸਿਰ ਦੇ ਵਿੱਚ ਗੋਲੀ ਲੱਗੀ ਹਾਂ ਉਹ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ ਇਨਵੈਸਟੀਗੇਸ਼ਨ ਉਹ ਕਰ ਰਹੀ ਹੈ ਹਜੇ ਬੜਾ ਪ੍ਰੀਮੈਚੁਰ ਹੋਏਗਾ ਕੁਝ ਵੀ ਕਹਿਣਾ ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਇਹ ਬਾਤ ਦੀਆਂ ਗੱਲਾਂ ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚਿਆ ਸਾਡਾ ਆਪਣਾ ਪਰਿਵਾਰ ਜੀ ਪ੍ਰਸ਼ਾਸਨ ਦੀ ਪਰਵਾਰ ਦੀ ਗੱਲਬਾਤ ਹੋਈ ਹੈ ਕੋਈ ਦੁਬਾਰਾ ਮੈਸੇਜ ਵੀ ਗੱਲ ਕੀਤੀ ਤਾਂ ਵੀ ਕੋਈ ਆ ਹੋਈ ਹੈ ਜੀ ਇਹਦੇ ਪੈਸਾ ਤੁਸੀਂ ਪਲੀਜ਼ ਗੱਲ ਨੂੰ ਸਮਝੋ ਮੀਡੀਆ ਇੰਪੋਰਟੈਂਟ ਨਹੀਂ ਹੈ ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ ਠੀਕ ਹੈ ਨਾ ਜੀ ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਹੁਣ ਨਾਲ ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ ਰਿਐਲਿਟੀ ਕੀ ਉਹ ਅੱਜ ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ ਮੈਂ ਕੀ ਕਹਾਂਗਾ ਮੈਂ ਕੀ ਕਹਿ ਕੇ ਬਹੁਤ ਦੁਖਦਾਈ ਬਹੁਤ ਮੰਦ ਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ तकरीबन ਮੈਨੂੰ 1.5 ਵਜੇ ਕਿ ਸਾਡੇ ਬਹੁਤ ਹੀ ਪਿਆਰੇ ਬਹੁਤ ਹੀ ਦਿਲਦਾਰ ਬਹੁਤ ਹੀ ਜ਼ਿੰਦਾਦਿਲ ਸਾਡੇ ਸਾਥੀ ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ ਉਹੋ ਚਲਾਣਾ ਕਰਕੇ ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ ਸਾਡਾ ਆਪਣਾ ਪਰਿਵਾਰ ਹੈ ਸੋ ਬਹੁਤ ਦੁੱਖ ਹੋਇਆ ਇਹ ਇਹ ਖਬਰ ਸੁਣ ਕੇ ਥੋੜਾ ਸਭ ਬੜੀ ਕੀ ਕਰੀ ਕਾਰਕੋ ਦੇਖੋ ਦੇਖੋ ਗੋਲੀ ਲੱਗੀ ਹੈ ਪੁਲਿਸ ਦਾ ਆਇਆ ਹੈ ਸਿਰ ਦੇ ਵਿੱਚ ਗੋਲੀ ਲੱਗੀ ਹਾਂ ਉਹ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ ਇਨਵੈਸਟੀਗੇਸ਼ਨ ਉਹ ਕਰ ਰਹੀ ਹੈ ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਇਹ ਬਾਦੀਆਂ ਗੱਲਾਂ ਨੇ ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚਿਆ ਸਾਡਾ ਆਪਣਾ ਪਰਿਵਾਰ ਜੀ ਪਰਿਵਾਰ ਨਾਲ ਗੱਲਬਾਤ ਹੋਈ ਹੈ ਕੋਈ ਪਰਿਵਾਰ ਨੇ ਮਿਸਰੀ ਵੀ ਗੱਲ ਕੀਤੀ ਦਾ ਕੋਈ ਆ ਹੋਈ ਹੈ ਜੀ ਹਜੇ ਭਾਈ ਸਾਹਿਬ ਤੁਸੀਂ ਪਲੀਜ਼ ਗੱਲ ਨੂੰ ਸਮਝੋ ਮੀਡੀਆ ਇੰਪੋਰਟੈਂਟ ਨਹੀਂ ਹੈ ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ ਠੀਕ ਹੈ ਨਾ ਜੀ ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਹੁਣ ਨਾਲ ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ ਰਿਐਲਿਟੀ ਕੀ ਉਹ ਅੱਜ ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ ਮੈਂ ਕੀ ਕਹਾਂਗਾ ਮੈਂ ਕੀ ਕਹਾਂਗਾ ਥੈਂਕ ਯੂ ਥੈਂਕ ਯੂ ਥੈਂਕ ਯੂ